ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਕੋਈ ਹੈ ਜੀ। ਦੋ ਤੁਹਾਨੂੰ ਝੋਟੀਆਂ ਦਿਖਾਵਾਂ ਚੰਗੀਆਂ, ਇੱਕ ਸੂਈ ਸਵਾਈ ਪਲੂਣ ਤੇ ਇੱਕ ਗੱਭਣ ਪਲੂਣ। ਗੱਲਬਾਤ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਚਾਚਾ ਜੀ?
ਹਾਂ ਹਾਂ ਠੀਕ ਆ, ਵਧੀਆ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਸੌ ਉਨੱਤੀ ਅਠਾਸੀ ਇੱਕ ਸੌ ਚਾਰ।
ਹੂੰ ਅਠਾਸੀ ਇੱਕ ਸੌ ਚਾਰ। ਪਿੰਡ ਆਪਣਾ ਜੀ?
ਦੁੱਲੇ ਵਾਲਾ, ਬਠਿੰਡਾ।
ਜ਼ਿਲ੍ਹਾ ਆਪਾਂ ਨੂੰ? ਨੇੜੇ?
ਨੇੜੇ ਆਪਾਂ ਨੂੰ ਭਾਈ ਰੂਪਾ ਪੈ ਗਿਆ, ਵੱਡਾ ਪਿੰਡ ਹੈ।
ਇਧਰੋਂ ਜੰਗੀਆਂ, ਇਹ ਬਰਨਾਲੇ ਜ਼ਿਲ੍ਹੇ ਦਾ।
ਇਧਰੋਂ ਜੰਗੀਆਣਾ, ਇਹ ਬਰਨਾਲੇ ਜ਼ਿਲ੍ਹੇ ਦਾ ਲਾਸਟ ਪਿੰਡ ਹੈਗਾ
ਤੇ ਆਪਣਾ ਪਿੰਡ ਆ ਗਿਆ ਲਾਸਟ ਬਠਿੰਡੇ ਦਾ ਤੇ ਉਹ ਲਾਸਟ ਆ ਗਿਆ ਬਰਨਾਲੇ ਦਾ।
ਅ ਬਰਨਾਲੇ ਦਾ। ਹਾਂ ਹਾਂ, ਦੋ ਪਲੂਣਾ ਹੀ ਆ ਦੋਨੇ ਕੱਟੀਆਂ।
ਤੇ ਅੱਜ ਫਿਰ ਦੋ ਝੋਟੀਆਂ ਦਿਖਾ ਰਹੇ ਆ, ਦੋਨੇ ਪਲੂਣਾ।
ਹਾਂ ਹਾਂ,
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਕੱਟੀ ਦੇਖੀ ਜਾਂਦੇ ਆ ਜੀ,
ਇਹ ਇਹ ਗੱਭਣ ਹੈਗੀ, ਬਾਹਲੀ ਸੀਲ ਠੰਡੀ ਆ, ਜਿਵੇਂ ਮਰਜ਼ੀ ਥਣ ਖਿੱਚੀ ਜਾ, ਜਮੇ ਹੀ ਨਹੀਂ ਕੋਈ, ਚਾਹੇ ਇੱਧਰ ਦੀ ਬਹਿ ਜਾ ਚਾਹੇ ਉੱਧਰ ਦੀ ਬਹਿ ਜਾ।
ਓਕੇ ਜੀ, ਗੱਬਣ ਆ ਗਈ ਤੇ ਥਣ ਭਾਂਡੇ ਦੀ ਬੜੀ ਸੁੱਚੀ ਆ ਹਨਾ।
ਹਜੇ ਹਾਂ ਹਾਂ ਹਾਂ,
ਤੇ ਖੋਲੋ ਜਿਹਦਾ ਤੋਰਾ ਕਰਾ ਕੇ ਚੈੱਕ, ਚੰਗੇ ਸਿੰਗ ਥੱਲੇ ਦੀ ਆ ਗਈ। ਤੇ ਬਾਕੀ ਦੀ ਗੱਲ, ਕਿੰਨੇ ਕੁ ਦਿਨ ਬਾਕੀ ਹੈ ਜੀ?
ਇਹਦੇ ਇੱਕੀ ਤਰੀਕ ਨੂੰ ਦਿਨ ਪੂਰੇ ਆ।
ਇੱਕੀ ਉਧਰ ਨੂੰ ਲੈ ਚੱਲੋ। ਇੱਕੀ ਤਰੀਕ ਨੂੰ ਦਿਨ ਪੂਰੇ ਹੋ ਜਾਣਗੇ। ਸਿੰਗ ਥੱਲਾ ਤੇ ਮੂੰਹੋਂ ਕਿਵੇਂ ਹੋਊਗੀ ਜੀ ਇਹ?
ਇਹ ਮੂੰਹੋਂ ਮੇਰੇ ਹਿਸਾਬ ਨਾਲ ਚੌਗੀ ਹੋਊਗੀ, ਮੈਂ ਦੇਖੀ ਤਾਂ ਹੈ ਨਹੀਂਗੀ।
ਓਕੇ। ਤੇ ਯਾਰ ਜਿਵੇਂ ਕੱਟੀ ਦੀ ਕੁਆਲਿਟੀ ਆ ਥੱਲਿਓਂ ਹਨਾ, ਚੰਗੀ ਕੁਆਲਿਟੀ ਦੀ ਹੈਗੀ।
ਹਾਂ,
ਆਹ ਦੇਖੋ ਜੀ, ਮੋੜ ਲਿਓ ਜੀ। ਤੇ ਕਿੰਨੇ ਦਿਨ ਦੱਸਿਆ ਜੀ?
ਇਹਦੇ ਇੱਕੀ ਤਰੀਕ ਨੂੰ ਇਹਦੇ ਪੰਜ ਕੁ ਦਿਨ ਬਾਕੀ ਪਏ ਆ।
ਓਕੇ। ਤੇ ਭਾਰ ਪਿੱਛੇ ਥਣਾਂ ਦੀ? ਓਕੇ ਜੀ, ਉਹ ਗਾਰੰਟੀ ਹੈ, ਕਿਉਂਕਿ ਹੋਣੀ ਵੀ ਚਾਹੀਦੀ ਹੈ ਗਾਰੰਟੀ।
ਉਹ ਆਪਣੀ ਗਾਰੰਟੀ ਹੈਗੀ।
ਆਪਾਂ ਥਣ ਖਿੱਚ ਕੇ ਲੈਂਦੇ। ਫੇਸ ਦੀ ਕੁਆਲਿਟੀ ਇੱਕ ਨੰਬਰ ਤੇ ਬਰੀਕੀਆਂ 'ਚ ਕੱਟੀ ਬਹੁਤ ਜ਼ਿਆਦਾ ਗਈ ਤੇ ਥਣ ਵੀ ਕੱਲਾ ਕੱਲਾ ਸਪੇਸ ਤੇ ਲੱਗਿਆ ਵਾ। ਆਹ ਦੇਖੋ ਜੀ, ਹੂੰ ਥਣ ਭਾਂਡੇ ਦੀ ਪੂਰੀ ਸਾਫ ਸੁਥਰੀ, ਪਿੰਡਾ ਪੁੰਡਾ ਜਮਾ ਬਰੀਕ। ਤੇ ਡਿਮਾਂਡ ਜੀ ਇਹਦੀ?
ਪਤਲਾ ਪਤਲਾ ਪਿੰਡਾ ਜਮਾ ਐਨ, ਦੇਖ ਮਜੂੰਡੀ ਪਰਲਾ ਕਾਗਜ਼ ਨਿੰਬੂ ਅੱਗੇ।
ਜਮਾ ਕਾਗਜੀ ਨਿੰਬੂ ਹੀ ਹੈ ਜੀ। ਹਾਂਜੀ ਤੇ ਹਾਂਜੀ, ਜਾਇਜ਼ ਹੋ ਜਮਾ?
ਇਹ ਫੋਨ ਤੇ ਹੀ ਕਰ ਦਿਆਂਗੇ ਡਿਮਾਂਡ ਆਪਾਂ। ਆ ਜਾਇਜ਼ ਹੀ ਕਰਾਂਗੇ ਆਪਾਂ।
ਓਕੇ ਜੀ। ਤੇ ਹੁਣ ਵੀਰੇ ਜਿਹੜੀ ਦੋ ਨੰਬਰ ਪਲੂਣ ਸੂਈ ਵੀ ਆ
ਇਹ ਪਰਸੋਂ ਹੀ ਸੂਈ ਆ ਹਜੇ, ਨਾੜੂ ਨਾੜੂਆ ਵੀ ਆਵੇ ਕੱਚਾ ਗਿੱਲਾ ਉਵੇਂ ਜ਼ਿਕਰ ਪਿਆ ਹੈਗਾ।
ਤੇ ਮਗਰ ਕੱਟੀ ਕੱਚਾ, ਕਿੰਨਾ ਕੁ ਬੋਲਾ ਜੀ ਹੁਣ ਇਸ ਟਾਈਮ ਹਾਜ਼ਰ?
ਇਹਦੇ ਥੱਲੇ ਹੈਗਾ ਸੱਤ ਅੱਠ ਕਿਲੋ ਬੋਲੇ ਤੋਂ ਸਟਾਰਟ ਹੈਗੀ।
ਸੱਤ ਤੋਂ ਅੱਠ ਕਿਲੋ ਬੋਲਾ ਰੈਡੀ, ਮਗਰ ਕੱਟੀ। ਕਿੰਨਾ ਕੁ ਦੁੱਧ ਦੇ ਸਕਦੀ ਹੈ ਜੀ?
ਕੱਟੀ ਵੀ ਇਹਦੀ ਕੋਹੇ ਨੂਰ ਦੀ ਹੈ, ਉਹਨਾਂ ਨਾਲ ਆਪਣੇ ਸਲਾਈ ਦੀ, ਉਹ ਕੋਹੇ ਨੂਰ ਦੇ ਟੀਕੇ ਦੀ, ਆਪਣਾ ਸਰਸਵਤੀ ਡੇਅਰੀ ਵਾਲਾ ਦਾ ਹੈਗਾ ਨਾ ਕੋਹੇ ਨੂਰ ਦਾ, ਹਾਂ ਲక్ష్ਮੀ ਵਾਲਾ ਦਾ, ਤੇ ਉਹਦੀ ਸਲਾਈ ਜੀ ਵੀ ਹੈਗੀ ਆਪਣੇ ਕੋਲੇ, ਜੇ ਅਗਲੇ ਨੇ ਲੈਣੀ ਹੋਵੇ ਨਾਲ ਦੇਖਣੀ ਹੋਵੇ।
ਅੱਛਾ ਅੱਛਾ, ਹੈਗਾ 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 ਲక్ష్ਮੀ ਡੇਅਰੀ ਫਾਰਮ। ਓਕੇ, ਅੱਛਾ, ਸਟਰਾ ਹੈਗਾ।
ਹਾਂ ਹਾਂ ਹਾਂ
ਓਕੇ ਜੀ, ਲੈ ਚਲੋ ਜੀ, ਕਿਉਂਕਿ ਅੱਜ ਕੱਲ੍ਹ ਲੋਕ ਅਵੇਅਰ ਬਹੁਤ ਹੋਏ ਵੇ ਆ, ਕੁਛ ਚੈਨਲਾਂ ਨੇ ਕਰੇ ਵੇ ਆ, ਕੁਛ ਊਂ ਵੀ ਲੋਕ ਨੈੱਟ ਦਾ ਜ਼ਮਾਨਾ ਗਾ ਤੇ ਟੀਕਾ ਚੰਗਾ ਹੀ ਭਰਾਉਂਦੇ ਆ ਹਨਾ।
ਹਾਂ ਹਾਂ,
ਤੇ ਮਗਰ ਆ ਗਈ ਕੱਟੀ ਜੀ, ਸੱਤ ਅੱਠ ਕਿਲੋ ਬੌਲਾ ਬਾਈ ਕਹਿੰਦਾ ਰੈਡੀ ਆ ਤੇ ਦੋ ਦਿਨਾਂ ਦੀ ਸੂਈ ਥੱਲੇ ਖਾਲੀ ਹੁੰਦੀ ਥੱਲੇ ਇੰਨਾ, ਤੇ ਪਲੂਣ ਕੱਟੀ ਆ ਤੇ ਵੱਡੇ ਸਾਈਜ਼ ਦੀ ਆ ਜੀ। ਇਸ ਹਿਸਾਬ ਨਾਲ ਜੱਜਮੈਂਟ ਕਰਿਓ। ਆ ਦੇਖੋ ਫੇਸ ਦੀ ਕੁਆਲਿਟੀ ਇੱਕ ਨੰਬਰ, ਇਧਰ ਨੂੰ ਲੈ ਚੱਲਿਓ। ਹੂੰ ਸੀਲ ਸਾਊ ਆ ਜੀ ਫੁੱਲ?
ਪੂਰੀ ਸੀਲ ਆ, ਜਮਾ ਲੱਤ ਨਹੀਂ ਚੱਕਦੀ।
ਓਕੇ ਜੀ, ਚੰਗੀ ਹੈ ਜੀ। ਬਾਕੀ ਦੋਨੇ ਝੋਟੀਆਂ ਚੰਗੀਆਂ, ਰੇਟ ਇਹਨਾਂ ਦਾ ਜਮਾਂ ਹੀ ਜਾਇਜ਼ ਹੋਊ, ਫੋਨ ਕਰਿਓ ਤੇ ਪੁੱਛ ਲਿਓ। ਆ ਦੇਖੋ ਜੀ, ਥਣ ਭਾਂਡੇ ਸਾਹਿਬ, ਸਵੇਰ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਮੋੜ ਲਿਓ ਜੀ।
ਤੋਰੇ ਤਾਰੇ ਦੀਆਂ ਇੱਕ ਨੰਬਰ, ਚਾਰ ਚਫੇਰੇ ਦੀਆਂ ਪੂਰੀਆਂ ਥਣ।
ਬਾਕੀ ਵੱਡੀ ਬਹੁਤ ਆ, ਨਾਲੇ ਦੰਦਾਂ ਦੇ ਵਿੱਚ ਆ ਹਜੇ ਕੱਟੀ।
ਦੰਦਾਂ ਦੇ ਵੱਡੀ ਬਹੁਤ ਆ ਯਾਰ ਹਨਾ।
ਹਾਂ
ਥਣਾ ਥੁਣਾ ਦੀ ਫਿਰ ਚਵਾਈ ਚੂਈ ਮਾਰਦਾ ਧਾਰਾਂ ਕਿ ਮਾਰ ਦਿਓ ਜੀ, ਧਾਰਾਂ ਧੂਰਾ ਮਾਰ ਦਿਓ।
ਹਾਂ ਹਾਂ ਮਾਰ ਦੇਣੇ ਧਾਰਾਂ ਮਾਰ ਦੇ।
ਆਹ ਦੇਖੋ ਜੀ, ਕੁਆਲਿਟੀ ਚੰਗੀ, ਬਾਕੀ ਦੀ ਗੱਲ ਚਾਰ ਚਫੇਰੇ ਦੀ ਚੰਗੀ। ਆਹ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ। ਆ ਜੀ ਬਾਈ, ਆ ਫੜ ਲਈ ਬੱਚਾ। ਮੈਂ ਕਹਿੰਦਾ ਕੋਈ ਉਹੋ ਜਿਹੀ ਤਾਂ ਗੱਲ ਹੀ ਨਹੀਂ ਪਹਿਲਣ ਵਾਲੀ ਹਨਾ।
ਨਾ ਨਾ, ਜਮੇ ਨਹੀਂ।
ਚਵਾਈ ਚੂਈ ਇੱਕ ਨੰਬਰ, ਬਾਕੀ ਸਾਰੀ ਜਾਣਕਾਰੀ ਲੈ ਕੇ ਤੁਸੀਂ ਫਿਰ ਸੌਦਾ ਕਰਨਾ ਜੀ। ਚਾਰ ਚਫੇਰੇ ਦੀ ਕੱਟੀ ਚੰਗੀ ਜੀ। ਆਹ ਦੇਖੋ ਵੀਰੋ, ਕੋਈ ਚੱਕਰ ਹੀ ਨਹੀਂ, ਮੈਂ ਕਿਹਾ ਸਾਹਮਣੇ ਆਪਣੇ ਬੱਚਾ ਲਾਇਆ, ਕੋਈ ਐਸੀ ਗੱਲ ਨਹੀਂ।
ਫੜ ਲਾ, ਲੈ ਜਾ।
ਤੇ ਧਾਰਾਂ ਧੂਰਾ ਤੁਹਾਨੂੰ ਕਰਵਾ ਦਿਆਂ ਚੈੱਕ। ਆਹ ਛੱਡਿਓ ਜੀ ਮਾੜਾ। ਆਹ ਦੇਖੋ ਜੀ, ਚਾਰੇ ਥਣ ਨਿਕੜਨੇ ਆਗੇ। ਚਲੋ ਮਾਰੋ ਜੀ ਧਾਰਾਂ ਦੋ ਦੋ।
ਆ ਲਓ ਜੀ।
ਲਿਆਓ ਜੀ। ਹੂੰ ਧਾਰ ਧੂਰ ਤਾਂ ਭੋਰਾ ਵੀ ਕੋਈ ਫਾਲਟ ਨਹੀਂ ਹਨਾ।
ਨਾ ਨਾ, ਬਹੁਤ ਚੰਗੀ ਧਾਰ ਹੈਗੀ।
ਥਣ ਥੁਣ ਇੱਕੋ ਜਿਹੇ ਜੀ ਸਾਰੇ?
ਹਾਂ ਹਾਂ, ਥਣ ਇੱਕੋ ਜਿਹੇ ਆ।
ਓਕੇ ਜੀ। ਆਹ ਦੇਖੋ ਜੀ। ਹੂੰ ਓਕੇ ਜੀ।
ਆ ਲਓ ਜੀ, ਮੂਹਰਲੇ ਥਣਾਂ ਦੀ ਧਾਰਾਂ।
ਜਮਾ ਮੈਂ ਕਹਿੰਦਾ ਥੱਲਿਓਂ ਦਾ ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਓਕੇ।
ਸੀਲ ਠੰਡੀ ਤਾਂ ਇੰਨੀ ਆ, ਜੇ ਹੁਣ ਉੱਠ ਖੜਿਆ ਨਾ, ਹੁਣ ਭਾਵੇਂ ਦੁਬਾਰੇ ਫੇਰ ਬਹਿ ਜਾ, ਕੋਈ ਚੱਕਰ ਹੀ ਨਹੀਂ ਇਹਨੂੰ, ਭਾਵੇਂ ਬਾਲਟੀ ਧਰ ਕੇ ਚੁਗਲਾ ਲੈ, ਜਮੇ ਹੀ ਨਹੀਂ।
ਹੂੰ ਨਹੀਂ ਮੈਂ ਕਿਹਾ ਹੂੰ ਤੇ ਕਿੰਨੇ ਇਹਦੀ ਵੀ ਡਿਮਾਂਡ ਫਿਰ ਫੋਨ ਤੇ ਹੀ ਹੈ ਜੀ?
ਹਾਂ, ਫੋਨ ਤੇ ਹੀ ਕਰ ਦਿਆਂਗੇ ਆਪਾਂ, ਕਰਾਂਗੇ ਬਸ ਜਾਇਜ਼ ਹੀ ਕਰਾਂਗੇ।
ਜਾਇਜ਼ ਬਸ ਲੈਣ ਦੇਣ ਹੀ ਕਰੋਗੇ।
ਹਾਂ।
ਆਹ ਦੇਖੋ ਹੁਣ ਆਈ ਆ ਹਨਾ ਝੋਟੀ, ਕਰਿਓ ਇਧਰ ਨੂੰ ਮਾੜੀ ਜਿਹੀ ਦਿਖਾਈ ਕੇ ਥੱਲਿਓ।
ਹੂੰ ਹੂੰ
ਆਹ ਦੇਖੋ ਜੀ, ਓਕੇ ਆ ਜਮਾ, ਥਣ ਭਾਂਡੇ ਦੀ ਪੂਰੀ ਸਾਫ ਸੁਥਰੀ। ਆਹ ਦੇਖੋ ਜੀ, ਮੂਹਰਲੀ ਸਾਈਡ ਤੋਂ ਥਣ ਦੇਖੋ ਤੇ ਵੱਡੇ ਸਾਈਜ਼ ਦੀ ਆ ਗਈ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰਨੀ ਆ। ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਨੰਬਰ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਉਨੱਤੀ ਅਠਾਸੀ ਇੱਕ ਸੌ ਚਾਰ।
ਹੂੰ ਅਠਾਸੀ ਇੱਕ ਸੌ ਚਾਰ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ। ਧੰਨਵਾਦ ਜੀ।